ਜਿਮ 'ਚ ਐਕਸਰਸਾਈਜ਼ ਕਰਦੇ ਸਮੇਂ ਅਚਾਨਕ ਭੇਦ ਭਰੇ ਹਾਲਾਤ 'ਚ ਨੌਜਵਾਨ ਦੀ ਮੌਤ ਹੋ ਗਈ। ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਸੁਖਚੈਨ ਸਿੰਘ ਉਰਫ ਸ਼ੈਰੀ ਨਾਮਕ ਨੌਜਵਾਨ ਦੀ ਜਿਮ 'ਚ ਐਕਸਰਸਾਈਜ਼ ਕਰਦੇ ਦੌਰਾਨ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਨੌਜਵਾਨ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਤੇ ਮੂੰਹ 'ਚੋਂ ਝੱਗ ਨਿਕਲ ਰਹੀ ਸੀ। ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤੀ ਹੈ। ਉਧਰ ਹੀ ਪੁਲਿਸ ਨੇ ਜਿਮ 'ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਸੁਖਚੈਨ ਸਿੰਘ ਨੇ ਦੋ ਦਿਨ ਪਹਿਲਾਂ ਹੀ ਜਿਮ ਜੁਆਇਨ ਕੀਤਾ ਸੀ। ਬੀਤੇ ਦਿਨੀ ਐਕਸਰਸਾਈਜ਼ ਕਰਦੇ ਹੋਏ ਉਸ ਦੀ ਹਾਲਤ ਵਿਗੜ ਗਈ ਤੇ ਮੌਤ ਹੋ ਗਈ। ਇਸ ਦੇ ਨਾਲ ਹੀ ਮ੍ਰਿਤਕ ਦੇ ਮਾਤਾ ਨੇ ਸ਼ੱਕ ਪ੍ਰਗਟ ਕੀਤਾ ਕਿ ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਸੀਂ ਵੀ ਸੁਣੋ।
ਓਨਰ ਨਾਲ ਮੇਰੀ ਗੱਲ ਹੁੰਦੀ ਆ, ਓਨਰ ਮੈਨੂੰ ਇਹ ਕਹਿੰਦਾ ਮੈਂ ਇਹਨੂੰ ਇੱਥੇ ਲੈ ਆਇਆ। ਜੇ ਓਨਰ ਉਹਨੂੰ ਡੀਐਮਸੀ ਲੈ ਕੇ ਗਿਆ ਸੀ ਤਾਂ ਉਹਨੂੰ ਐਡਮਿਟ ਤਾਂ ਕਰਵਾਉਂਦਾ ਨਾ, ਕੋਈ ਲਵਾਰਸ ਤਾਂ ਨਹੀਂ ਸੀਗਾ। ਜੇ ਉੱਥੇ ਕੋਈ ਪੈਸੇ ਭਰਨੇ ਸੀ, ਕੁਛ ਸੀ, ਉਹ ਮੈਨੂੰ ਫੋਨ ਮਾਰਦਾ ਵੀ ਆਂਟੀ ਜੀ, ਮੈਂ ਤੁਹਾਨੂੰ ਭੇਜਦਾ ਮੈਂ, ਤੁਸੀਂ ਪੇਮੈਂਟ ਭਰੋ, ਇਹਨੂੰ ਐਡਮਿਟ ਕਰਵਾ ਰਿਹਾ ਵਾ। ਉਸ ਬੰਦੇ ਨੇ ਐਡਮਿਟ ਨਹੀਂ ਕਰਾਇਆ, ਕੁਛ ਨਹੀਂ ਕਰਾਇਆ, ਉਹਨੂੰ ਲਵਾਰਸ ਛੱਡ ਕੇ ਭੱਜ ਗਿਆ।
ਅੱਛਾ ਮਾਤਾ ਜੀ, ਤੁਹਾਨੂੰ ਫਿਰ ਉੱਥੋਂ ਡੀਐਮਸੀ ਚੋਂ ਫੋਨ ਆਇਆ?
ਮੈਨੂੰ ਇਹਨਾਂ ਨੇ ਜਦੋਂ ਫੋਨ ਕੀਤਾ, ਮੈਨੂੰ ਕਹਿੰਦੇ ਜੀ ਚੱਲ ਵੋ, ਮੈਂ ਉਥੋਂ ਚੱਲੀ ਹੈ ਜਾਂ ਮੈਂ ਮੈਨੂੰ ਕੱਲ ਤਿੰਨ ਵਜੇ ਤੱਕ ਇਹ ਨਹੀਂ ਸੀ ਪਤਾ ਕਿ ਮੇਰਾ ਬੱਚਾ ਐਕਸਪਾਇਰ ਹੋ ਗਿਆ।
ਜਿਮ ਦਾ ਮੈਟਰ ਹੈ, ਕਿੱਥੇ ਦਾ ਮੈਟਰ ਹੈ ਤੇ ਕੀ ਗੱਲਬਾਤ ਹੋਈ ਜੀ?
ਜਿਮ ਫਤਿਹ ਜਿਮ ਹੈ ਰਿਸ਼ੀ ਨਗਰ ਦੇ ਵਿੱਚ। ਇਹ ਲੜਕਾ ਜਿਹੜਾ ਸੁਖਚੈਨ ਸਿੰਘ ਹੈ, ਉੱਥੇ ਸ਼ਨੀਵਾਰ ਨੂੰ ਉਹਨੇ ਉੱਥੇ ਜੁਆਇਨ ਕੀਤਾ, ਐਤਵਾਰ ਨੂੰ ਰੈਸਟ ਸੀ, ਮੰਡੇ ਗਿਆ ਉੱਥੇ, ਸ਼ਾਮ ਨੂੰ ਨੌ ਕੁ ਵਜੇ ਗਿਆ।
ਠੀਕ
ਉੱਥੇ ਜਾ ਕੇ ਇਹਨੇ ਦਸ ਕੁ ਮਿੰਟ ਲਾਏ, ਉਸ ਤੋਂ ਬਾਅਦ ਫਸਟ ਫਲੋਰ 'ਤੇ ਥੱਲੇ ਆ ਗਿਆ। ਜਦੋਂ ਆਇਆ ਤਾਂ ਉੱਥੇ ਡਿੱਗ ਪਿਆ। ਇੱਕ ਉੱਥੇ ਮਹਿੰਦੀ ਵਾਲਾ ਸੀ, ਉਹਨੇ ਉੱਥੇ ਇਹਨੂੰ ਡਿੱਗੇ ਨੂੰ ਦੇਖਿਆ ਅਤੇ ਉਹ ਚੱਕ ਕੇ ਜਦੋਂ ਹਸਪਤਾਲ ਲੈ, ਰਮਨ ਹਸਪੀਟਲ ਲੈ ਕੇ ਆਏ ਪਹਿਲਾਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਡੀ ਐਮ ਸੀ ਲੈ ਗਏ, ਡੀ ਐਮ ਸੀ ਵਾਲਿਆਂ ਨੇ ਡੈੱਡ ਘੋਸ਼ਿਤ ਕਰਤਾ ਸੀ ਮੌਕੇ 'ਤੇ ਉੱਥੇ।
ਤੇ ਸਰ ਗੱਲ ਕਰੀਏ, ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਇਹ ਉਨੱਤੀ ਕੁ ਸਾਲ ਦੀ ਉਮਰ ਆ ਮੁੰਡੇ ਦੀ।
ਤੇ ਸਰ ਅ, ਪਰਿਵਾਰ ਨੂੰ ਕਿਤੇ ਨਾ ਕਿਤੇ ਸ਼ੱਕ ਹੈ ਤਾਂ ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਪਰਿਵਾਰ ਦਾ ਜਿਹੜਾ ਸ਼ੱਕ ਆ, ਪੋਸਟਮਾਰਟਮ ਕਰਾ ਕੇ ਦੂਰ ਕਰ ਦਾਂਗੇ। ਜੋ ਕੋਈ ਜਿਹੜਾ ਵੀ ਸ਼ੱਕ ਹੈਗਾ, ਉਹ ਕਲੀਅਰ ਹੋ ਜਾਊਗਾ ਪੋਸਟਮਾਰਟਮ ਕਰਾਉਣ ਤੋਂ ਬਾਅਦ।
ਤੇ ਸ਼ੱਕ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ?
ਨਹੀਂ, ਸ਼ੱਕੀ ਹਾਲਾਤਾਂ 'ਚ ਕਹਿ ਤਾਂ ਨਹੀਂ ਸਕਦੇ, ਲੇਕਿਨ ਜਿਹੜੀ ਸ਼ੱਕ ਆ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗੀ।
ਤੇ ਕੋਈ ਵੀਡੀਓ ਸਰ ਸਾਹਮਣੇ ਆਈ ਵੀਡੀਓ ਉੱਤੇ ਕੈਮਰੇ 'ਚ?
ਵੀਡੀਓ ਹਜੇ ਤਾਈਂ ਕੋਈ ਸਾਹਮਣੇ ਨਹੀਂ ਆਈ। ਵੈਰੀਫਾਈ ਕਰ ਲਿਆ, ਇਹ ਬੰਦਾ ਫਸਟ ਫਲੋਰ 'ਤੇ ਆ ਕੇ ਡਿੱਗ ਪਿਆ ਸੀ, ਲੇਕਿਨ ਨੈਕਸਟ ਜੋ ਵੀ ਇਨਵੈਸਟੀਗੇਸ਼ਨ 'ਚ ਆਊਗਾ ਦੇਖ ਲਾਂਗੇ, ਜੇ ਬਣਦੀ ਹੋਈ ਕਾਰਵਾਈ ਕਰਾਂਗੇ ਜਿਹੜੀ ਬਣਦੀ।
ਅਗਰ ਬਸ ਠੀਕ।
Subscribe to One India channel and never miss an update.